ਜੀ, ਤੁਸੀਂ ਦੇਖ ਰਹੇ ਹੋ J R news ਤੇ ਮੈਂ ਹਾਂ ਤੁਹਾਡੇ ਨਾਲ ਜਗਮੀਤ ਸੰਧੂ। ਖਬਰ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਵੱਡੀ ਬੜ੍ਹਤ ਮਿਲੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਮਰਾਡ਼ ਕਲਾਂ ਵਿੱਚ ਕਰੀਬ ਇੱਕ ਸੌ ਵੀਹ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋ ਗਏ ਨੇ। ਇਹਨਾਂ ਪਰਿਵਾਰਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਹਨੀ ਬਰਾੜ ਫੱਤਣਵਾਲਾ ਦੇ ਵੱਲੋਂ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ। ਇਸ ਮੌਕੇ ਗੱਲਬਾਤ ਕਰਦਿਆਂ ਜਗਜੀਤ ਸਿੰਘ ਹਨੀ ਬਰਾੜ ਫੱਤਣਵਾਲਾ ਦਾ ਕਹਿਣਾ ਸੀ ਕਿ ਪਾਰਟੀ ਦੇ ਵਿੱਚ ਜੋ ਲੋਕ ਅੱਜ ਸ਼ਾਮਲ ਹੋਏ ਨੇ, ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਬਣਦਾ ਮਾਣ ਸਤਿਕਾਰ ਦਿੱਤਾ ਜਾਵੇਗਾ।
ਅੱਜ ਸ਼੍ਰੀ ਮੁਕਤਸਰ ਸਾਹਿਬ ਹਲਕੇ ਦੇ ਬਹੁਤ ਹੀ ਅਹਿਮ ਨਗਰ ਮਰਾਡ਼ ਕਲਾਂ ਵਿਖੇ ਮੈਂ ਆਇਆ। ਤੁਸੀਂ ਦੇਖਿਆ ਕਿ ਮੈਂ ਗਰੀਬ ਪਰਿਵਾਰਾਂ ਦੇ ਵਿੱਚ ਖੜ੍ਹਾ ਔਰ ਬੇਸ਼ੱਕ ਪਰਮਾਤਮਾ ਨੇ ਇਹਨਾਂ ਨੂੰ ਗਰੀਬ ਬਣਾਇਆ, ਲੇਕਿਨ ਦਿਲ ਦੇ ਬਹੁਤ ਅਮੀਰ ਆ। ਤੁਸੀਂ ਔਰ ਤੁਹਾਡੇ ਕੈਮਰੇ ਦੀਆਂ ਨਜ਼ਰਾਂ ਨਾਲ ਤੁਸੀਂ ਦੇਖਿਆ ਹੋਣਾ ਕਿ ਸਿਰ ਅੱਖਾਂ ਤੇ ਇਹਨਾਂ ਨੇ ਮੈਨੂੰ ਬਿਠਾਇਆ, ਇੰਨਾ ਇੱਜ਼ਤ ਮਾਣ ਇਹਨਾਂ ਪਰਿਵਾਰਾਂ ਵੱਲੋਂ ਮਿਲਿਆ ਔਰ ਇਹਨਾਂ ਨੇ ਮੇਰੀ ਬੇਨਤੀ ਨੂੰ ਪ੍ਰਵਾਨ ਕੀਤਾ। ਸੈਂਕੜੇ ਪਰਿਵਾਰਾਂ ਨੇ ਅੱਜ ਕਿਹਾ ਕਿ ਅਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਬਕਾ ਮੁੱਖ ਮੰਤਰੀ ਸਾਹਿਬ ਦੇ ਜਿੰਨੇ ਵੀ ਕੀਤੇ ਵੇ ਕੰਮ ਆ ਗਰੀਬ ਮਜ਼ਦੂਰ ਪਰਿਵਾਰਾਂ ਲਈ, ਕਿਸਾਨਾਂ ਲਈ, ਉਹਨਾਂ ਨੂੰ ਦੇਖਦੇ ਹੋਏ ਜਿਹੜੀਆਂ ਨਵੀਆਂ ਪਾਰਟੀਆਂ ਨੇ ਸਾਨੂੰ ਧੋਖੇ ਨਾਲ ਆਪਦੇ ਵਿੱਚ ਰਲਾਇਆ ਸੀ, ਉਹਨਾਂ ਨਵੀਆਂ ਪਾਰਟੀਆਂ ਨੂੰ, ਧੋਖੇਬਾਜ਼ ਪਾਰਟੀਆਂ ਨੂੰ ਅਸੀਂ ਅਲਵਿਦਾ ਕਹਿੰਦੇ ਹੋਏ ਪੁਰਾਣੀ ਆਪਦੀ ਘਰ ਦੀ ਪਾਰਟੀ, ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਅੱਜ ਤੋਂ ਅਸੀਂ ਸਾਥ ਦੇਣ ਦਾ ਵਾਅਦਾ ਕਰਦੀਆਂ। ਔਰ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਬੀਬੀਆਂ, ਸੈਂਕੜਿਆਂ ਦੀ ਤਾਦਾਦ ਵਿੱਚ ਮੇਰੇ ਵੀਰ ਆ, ਸਾਰਿਆਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਬਾਂਹ ਫੜੀ ਆ। ਸਾਰਿਆਂ ਦਾ ਮੈਂ ਦੋਵੇਂ ਹੱਥ ਜੋੜ ਕੇ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਪਰਿਵਾਰਾਂ ਦਾ ਕੋਟਨ ਕੋਟ ਧੰਨਵਾਦ ਕਰਦਾ।
ਵੀਰ ਜੀ, ਮੇਰਾ ਨਾਂ ਕਰਮਜੀਤ ਆ।
ਕੀ ਕਹਿਣਾ ਚਾਹੋਗੇ, ਅੱਜ ਬਰਾੜ ਸਾਹਿਬ ਪਿੰਡ ਪਹੁੰਚੇ?
ਅਸੀਂ ਕਹਾਂਗੇ ਵੀ ਵੀਰ ਜੀ ਨੇ ਸਾਡਾ ਬਹੁਤ ਵਧੀਆ ਧੰਨਵਾਦ ਵੀਰ ਜੀ ਦਾ ਵੀ ਜਿਨ੍ਹਾਂ ਨੇ ਸਾਡਾ ਕੰਮ ਚਲਾ ਕੇ ਸਾਡੇ ਨਾਲ ਸਾਥ ਦਿੱਤਾ, ਸਾਡੇ ਨਾਲ ਜੁੜਿਆ, ਤੇ ਅਸੀਂ ਇਹਨਾਂ ਦੇ ਨਾਲ ਹੀ ਵੀਰ ਜੀ ਜੁੜੇ ਰਵਾਂਗੇ ਵੀ ਜਿੰਨਾ ਚਿਰ ਸਾਡਾ ਕੰਮ ਚੱਲੀਗਾ ਨਾ, ਅਸੀਂ ਵੀਰ ਜੀ ਨੂੰ ਧੋਖਾ ਨਹੀਂ ਦਿੰਦੇ, ਅਸੀਂ ਨਾਲ ਹੀ ਰਵਾਂਗੇ। ਪਰ ਹੁਣ ਵੀ ਸਾਡਾ ਇਹ ਬੇਨਤੀ ਹੱਥ ਬੰਨ੍ਹ ਕੇ ਵੀ ਸਾਡੇ ਮੁੰਡੇ ਵੀ ਨੌ ਨੌ ਦਸ ਦਸ ਪੜ੍ਹੇ ਆ, ਸਾਡੀ ਕੋਈ ਸੁਣਾਈ ਨਹੀਂ ਹੁੰਦੀ ਪਈ, ਤੇ ਸਾਡੇ ਮੁੰਡੇ ਵੀ ਕਿਸੇ ਕਿੱਤੇ ਲੱਗਣੇ ਚਾਹੀਦੇ ਆ।
ਬਾਦਲ ਸਾਹਿਬ ਦੀ ਸਰਕਾਰ ਲਿਆਓ ਜੀ, ਕੋਈ ਨਹੀਂ ਕਿੱਤੇ
ਤੇ ਬਾਦਲ ਸਾਹਿਬ ਦੇ ਨਾਲ ਹੀ ਆ। ਜਦੋਂ ਵੀਰ ਜੀ ਹਨੀ ਫੱਤਣ ਵਾਲੇ ਵੀਰ ਜੀ ਸਾਡੇ ਨਾਲ ਆ ਨਾ, ਅਸੀਂ ਇਹਨਾਂ ਦਾ ਧੰਨਵਾਦ ਬਹੁਤ ਕਰਦੇ ਹਾਂ ਕਿ ਇਹਨਾਂ ਨੇ ਸਾਡਾ ਕੰਮ 'ਚ ਬਹੁਤ ਧੰਨਵਾਦ ਕੀਤਾ,
ਧੰਨਵਾਦ ਕਰਦੇ,
ਸਹਿਯੋਗ ਸਾਡਾ ਬਹੁਤ ਵਧੀਆ ਦਿੱਤਾ ਵੀਰ ਜੀ ਇਹਨਾਂ ਨੇ ਸਾਡਾ।